ਭਰਿਆ ਨਹੀਂ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈ ਰਿਹਾ। ਦਰਅਸਲ ਸੰਗਰੂਰ ਦੇ ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਕਿਸਾਨਾਂ ਨੂੰ ਉਸ ਵਕਤ ਵੱਡਾ ਝਟਕਾ ਲੱਗਿਆ ਜਦੋਂ ਨਹਿਰ ਦੇ ਵਿੱਚ ਪੰਜਾਹ ਫੁੱਟ ਦਾ ਲੰਬਾ ਪਾੜ ਪੈ ਗਿਆ, ਤਾਂ ਕਿਸਾਨਾਂ ਦੀਆਂ ਫਸਲਾਂ ਵੀ ਤਬਾਹ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਤੇ ਉੱਥੇ ਹੀ ਪਿੰਡ ਦੇ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਜਿਹੜਾ ਹੈ ਨਹਿਰ ਦਾ ਪਾੜ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰੇਤਾਂ ਦੀਆਂ ਬੋਰੀਆਂ ਭਰ ਭਰ ਕੇ ਜਿਹੜੀਆਂ ਲਿਜਾਈਆਂ ਜਾ ਰਹੀਆਂ ਨੇ। ਇਸ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਕਿਹਾ ਜਾ ਰਿਹਾ ਹੈ ਕਿ ਚੌਵੀ ਘੰਟੇ ਬੀਤ ਚੁੱਕੇ ਨੇ, ਪਰ ਹਜੇ ਤੱਕ ਪਾੜ ਨੂੰ ਭਰਨ ਦਾ ਕਾਰਜ ਜਿਹੜਾ ਜਾਰੀ ਹੈ, ਜਿਹੜਾ ਹਜੇ ਤੱਕ ਪਾੜ ਭਰਿਆ ਨਹੀਂ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈ ਰਿਹਾ। ਦਰਅਸਲ ਸੰਗਰੂਰ ਦੇ ਖੰਡਿਆਲ ਪਿੰਡ ਦੇ ਵਿੱਚ ਨਹਿਰ ਵਿੱਚ ਪੰਜਾਹ ਫੁੱਟ ਦਾ ਲੰਬਾ ਪਾੜ ਪੈ ਗਿਆ, ਜਿਸ ਨੂੰ ਬੰਦ ਕਰਨ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਜ ਲੋਕ ਇਸ ਵਕਤ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ, ਤਾਂ ਕਹਿ ਰਹੇ ਨੇ ਕਿ ਉਹਨਾਂ ਨੂੰ ਚੌਵੀ ਘੰਟੇ ਹੋ ਚੁੱਕੇ ਨੇ, ਹਜੇ ਤੱਕ ਨਹਿਰ ਦਾ ਜਿਹੜਾ ਪਾੜ ਨਹੀਂ ਪੂਰਿਆ ਗਿਆ। ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਤੇ ਉੱਥੇ ਹੀ ਕਿਸਾਨ ਵੀ ਕਿਤੇ ਨਾ ਕਿਤੇ ਚਿੰਤਾ ਦੇ ਵਿੱਚ ਹੈ ਕਿ ਅਗਰ ਇਹ ਪਾਣੀ ਉਹਨਾਂ ਦੀਆਂ ਫਸਲਾਂ ਤੱਕ ਚਲਾ ਗਿਆ, ਫਸਲਾਂ ਦੇ ਵਿੱਚ ਭਰ ਗਿਆ, ਤਾਂ ਫਸਲਾਂ ਜਿਹੜੀਆਂ ਤਬਾਹ ਹੋ ਜਾਣਗੀਆਂ। ਹਾਲਾਂਕਿ ਮੌਕੇ ਤੇ ਜਿਹੜਾ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਮੌਕੇ ਤੇ ਜਿਹੜੀ ਸਥਿਤੀ ਕਿਹੋ ਜਿਹੀ ਬਣੀ ਹੋਈ ਹੈ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ, ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ, ਇੱਥੇ ਹੀ ਲਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ, ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ, ਇੱਥੇ ਹੀ ਲਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ, ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ, ਇੱਥੇ ਹੀ ਲਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਸਨੈਨਾ। ਕਿਸਾਨਾਂ ਨੂੰ ਉਸ ਵਕਤ ਵੱਡਾ ਝਟਕਾ ਲੱਗਿਆ ਜਦੋਂ ਨਹਿਰ ਦੇ ਵਿੱਚ ਪੰਜਾਹ ਫੁੱਟ ਦਾ ਲੰਬਾ ਪਾੜ ਪੈ ਗਿਆ, ਤਾਂ ਕਿਸਾਨਾਂ ਦੀਆਂ ਫਸਲਾਂ ਵੀ ਤਬਾਹ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਤੇ ਉੱਥੇ ਹੀ ਪਿੰਡ ਦੇ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਜਿਹੜਾ ਹੈ ਨਹਿਰ ਦਾ ਪਾੜ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰੇਤਾਂ ਦੀਆਂ ਬੋਰੀਆਂ ਭਰ ਭਰ ਕੇ ਜਿਹੜੀਆਂ ਲਿਜਾਈਆਂ ਜਾ ਰਹੀਆਂ ਨੇ। ਇਸ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਕਿਹਾ ਜਾ ਰਿਹਾ ਹੈ ਕਿ ਚੌਵੀ ਘੰਟੇ ਬੀਤ ਚੁੱਕੇ ਨੇ, ਪਰ ਹਜੇ ਤੱਕ ਪਾੜ ਨੂੰ ਭਰਨ ਦਾ ਕਾਰਜ ਜਿਹੜਾ ਜਾਰੀ ਹੈ, ਜਿਹੜਾ ਹਜੇ ਤੱਕ ਪਾੜ ਭਰਿਆ ਨਹੀਂ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈ ਰਿਹਾ। ਦਰਅਸਲ ਸੰਗਰੂਰ ਦੇ ਖੰਡਿਆਲ ਪਿੰਡ ਦੇ ਵਿੱਚ ਨਹਿਰ ਵਿੱਚ ਪੰਜਾਹ ਫੁੱਟ ਦਾ ਲੰਬਾ ਪਾੜ ਪੈ ਗਿਆ, ਜਿਸ ਨੂੰ ਬੰਦ ਕਰਨ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਜ ਲੋਕ ਇਸ ਵਕਤ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ, ਤਾਂ ਕਹਿ ਰਹੇ ਨੇ ਕਿ ਉਹਨਾਂ ਨੂੰ ਚੌਵੀ ਘੰਟੇ ਹੋ ਚੁੱਕੇ ਨੇ, ਹਜੇ ਤੱਕ ਨਹਿਰ ਦਾ ਜਿਹੜਾ ਪਾੜ ਨਹੀਂ ਪੂਰਿਆ ਗਿਆ। ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਤੇ ਉੱਥੇ ਹੀ ਕਿਸਾਨ ਵੀ ਕਿਤਨਾ ਕਿਤੇ ਚਿੰਤਾ ਦੇ ਵਿੱਚ ਹੈ ਕਿ ਅਗਰ ਇਹ ਪਾਣੀ ਉਹਨਾਂ ਦੀਆਂ ਫਸਲਾਂ ਤੱਕ ਚਲਾ ਗਿਆ, ਫਸਲਾਂ ਦੇ ਵਿੱਚ ਭਰ ਗਿਆ, ਤਾਂ ਫਸਲਾਂ ਜਿਹੜੀਆਂ ਤਬਾਹ ਹੋ ਜਾਣਗੀਆਂ। ਹਾਲਾਂਕਿ ਮੌਕੇ ਤੇ ਜਿਹੜਾ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਮੌਕੇ ਤੇ ਜਿਹੜੀ ਸਥਿਤੀ ਕਿਹੋ ਜਿਹੀ ਬਣੀ ਹੋਈ ਹੈ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਸਨੈਨਾ। ਕਿਸਾਨਾਂ ਨੂੰ ਉਸ ਵਕਤ ਵੱਡਾ ਝਟਕਾ ਲੱਗਿਆ ਜਦੋਂ ਨਹਿਰ ਦੇ ਵਿੱਚ ਪੰਜਾਹ ਫੁੱਟ ਦਾ ਲੰਬਾ ਪਾੜ ਪੈ ਗਿਆ, ਤਾਂ ਕਿਸਾਨਾਂ ਦੀਆਂ ਫਸਲਾਂ ਵੀ ਤਬਾਹ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਤੇ ਉੱਥੇ ਹੀ ਪਿੰਡ ਦੇ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਜਿਹੜਾ ਹੈ ਨਹਿਰ ਦਾ ਪਾੜ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰੇਤਾਂ ਦੀਆਂ ਬੋਰੀਆਂ ਭਰ ਭਰ ਕੇ ਜਿਹੜੀਆਂ ਲਿਜਾਈਆਂ ਜਾ ਰਹੀਆਂ ਨੇ। ਇਸ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਕਿਹਾ ਜਾ ਰਿਹਾ ਹੈ ਕਿ ਚੌਵੀ ਘੰਟੇ ਬੀਤ ਚੁੱਕੇ ਨੇ, ਪਰ ਹਜੇ ਤੱਕ ਪਾੜ ਨੂੰ ਭਰਨ ਦਾ ਕਾਰਜ ਜਿਹੜਾ ਜਾਰੀ ਹੈ, ਜਿਹੜਾ ਹਜੇ ਤੱਕ ਪਾੜ ਇਹ ਭਰਿਆ ਨਹੀਂ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈ ਰਿਹਾ। ਦਰਅਸਲ ਸੰਗਰੂਰ ਦੇ ਖੰਡਿਆਲ ਪਿੰਡ ਦੇ ਵਿੱਚ ਨਹਿਰ ਵਿੱਚ ਪੰਜਾਹ ਫੁੱਟ ਦਾ ਲੰਬਾ ਪਾੜ ਪੈ ਗਿਆ, ਜਿਸ ਨੂੰ ਬੰਦ ਕਰਨ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਜ ਲੋਕ ਇਸ ਵਕਤ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ, ਤਾਂ ਕਹਿ ਰਹੇ ਨੇ ਕਿ ਉਹਨਾਂ ਨੂੰ ਚੌਵੀ ਘੰਟੇ ਹੋ ਚੁੱਕੇ ਨੇ, ਹਜੇ ਤੱਕ ਨਹਿਰ ਦਾ ਜਿਹੜਾ ਪਾੜ ਨਹੀਂ ਪੂਰਿਆ ਗਿਆ। ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਤੇ ਉੱਥੇ ਹੀ ਕਿਸਾਨ ਵੀ ਕਿਤੇ ਨਾ ਕਿਤੇ ਚਿੰਤਾ ਦੇ ਵਿੱਚ ਹੈ ਕਿ ਅਗਰ ਇਹ ਪਾਣੀ ਉਹਨਾਂ ਦੀਆਂ ਫਸਲਾਂ ਤੱਕ ਚਲਾ ਗਿਆ, ਫਸਲਾਂ ਦੇ ਵਿੱਚ ਭਰ ਗਿਆ, ਤਾਂ ਫਸਲਾਂ ਜਿਹੜੀਆਂ ਤਬਾਹ ਹੋ ਜਾਣਗੀਆਂ। ਹਾਲਾਂਕਿ ਮੌਕੇ ਤੇ ਜਿਹੜਾ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਮੌਕੇ ਤੇ ਜਿਹੜੀ ਸਥਿਤੀ ਕਿਹੋ ਜਿਹੀ ਬਣੀ ਹੋਈ ਹੈ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਸਨੈਨਾ। ਕਿਸਾਨਾਂ ਨੂੰ ਉਸ ਵਕਤ ਵੱਡਾ ਝਟਕਾ ਲੱਗਿਆ ਜਦੋਂ ਨਹਿਰ ਦੇ ਵਿੱਚ ਪੰਜਾਹ ਫੁੱਟ ਦਾ ਲੰਬਾ ਪਾੜ ਪੈ ਗਿਆ ਤਾਂ ਕਿਸਾਨਾਂ ਦੀਆਂ ਫਸਲਾਂ ਵੀ ਤਬਾਹ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਤੇ ਉੱਥੇ ਹੀ ਪਿੰਡ ਦੇ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਜਿਹੜਾ ਹੈ ਨਹਿਰ ਦਾ ਪਾੜ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰੇਤਾਂ ਦੀਆਂ ਬੋਰੀਆਂ ਭਰ ਭਰ ਕੇ ਜਿਹੜੀਆਂ ਲਿਜਾਈਆਂ ਜਾ ਰਹੀਆਂ ਨੇ। ਇਸ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਕਿਹਾ ਜਾ ਰਿਹਾ ਹੈ ਕਿ ਚੌਵੀ ਘੰਟੇ ਬੀਤ ਚੁੱਕੇ ਨੇ, ਪਰ ਹਜੇ ਤੱਕ ਪਾੜ ਨੂੰ ਭਰਨ ਦਾ ਕਾਰਜ ਜਿਹੜਾ ਜਾਰੀ ਹੈ, ਜਿਹੜਾ ਹਜੇ ਤੱਕ ਪਾੜ ਇਹ ਭਰਿਆ ਨਹੀਂ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈ ਰਿਹਾ। ਦਰਅਸਲ ਸੰਗਰੂਰ ਦੇ ਖੰਡਿਆਲ ਪਿੰਡ ਦੇ ਵਿੱਚ ਨਹਿਰ ਵਿੱਚ ਪੰਜਾਹ ਫੁੱਟ ਦਾ ਲੰਬਾ ਪਾੜ ਪੈ ਗਿਆ, ਜਿਸ ਨੂੰ ਬੰਦ ਕਰਨ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਜ ਲੋਕ ਇਸ ਵਕਤ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ ਤਾਂ ਕਹਿ ਰਹੇ ਨੇ ਕਿ ਉਹਨਾਂ ਨੂੰ ਚੌਵੀ ਘੰਟੇ ਹੋ ਚੁੱਕੇ ਨੇ, ਹਜੇ ਤੱਕ ਨਹਿਰ ਦਾ ਜਿਹੜਾ ਪਾੜ ਨਹੀਂ ਪੂਰਿਆ ਗਿਆ। ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਤੇ ਉੱਥੇ ਹੀ ਕਿਸਾਨ ਵੀ ਕਿਤੇ ਨਾ ਕਿਤੇ ਚਿੰਤਾ ਦੇ ਵਿੱਚ ਹੈ ਕਿ ਅਗਰ ਇਹ ਪਾਣੀ ਉਹਨਾਂ ਦੀਆਂ ਫਸਲਾਂ ਤੱਕ ਚਲਾ ਗਿਆ, ਫਸਲਾਂ ਦੇ ਵਿੱਚ ਭਰ ਗਿਆ ਤਾਂ ਫਸਲਾਂ ਜਿਹੜੀਆਂ ਤਬਾਹ ਹੋ ਜਾਣਗੀਆਂ। ਹਾਲਾਂਕਿ ਮੌਕੇ ਤੇ ਜਿਹੜਾ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਮੌਕੇ ਤੇ ਜਿਹੜੀ ਸਥਿਤੀ ਕਿਹੋ ਜਿਹੀ ਬਣੀ ਹੋਈ ਹੈ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਸਨੈਨਾ। ਕਿਸਾਨਾਂ ਨੂੰ ਉਸ ਵਕਤ ਵੱਡਾ ਝਟਕਾ ਲੱਗਿਆ ਜਦੋਂ ਨਹਿਰ ਦੇ ਵਿੱਚ ਪੰਜਾਹ ਫੁੱਟ ਦਾ ਲੰਬਾ ਪਾੜ ਪੈ ਗਿਆ, ਤਾਂ ਕਿਸਾਨਾਂ ਦੀਆਂ ਫਸਲਾਂ ਵੀ ਤਬਾਹ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਤੇ ਉੱਥੇ ਹੀ ਪਿੰਡ ਦੇ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਜਿਹੜਾ ਹੈ ਨਹਿਰ ਦਾ ਪਾੜ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰੇਤਾਂ ਦੀਆਂ ਬੋਰੀਆਂ ਭਰ ਭਰ ਕੇ ਜਿਹੜੀਆਂ ਲਿਜਾਈਆਂ ਜਾ ਰਹੀਆਂ ਨੇ। ਇਸ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਕਿਹਾ ਜਾ ਰਿਹਾ ਹੈ ਕਿ ਚੌਵੀ ਘੰਟੇ ਬੀਤ ਚੁੱਕੇ ਨੇ, ਪਰ ਹਜੇ ਤੱਕ ਪਾੜ ਨੂੰ ਭਰਨ ਦਾ ਕਾਰਜ ਜਿਹੜਾ ਜਾਰੀ ਹੈ, ਜਿਹੜਾ ਹਜੇ ਤੱਕ ਪਾੜ ਇਹ ਭਰਿਆ ਨਹੀਂ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈ ਰਿਹਾ। ਦਰਅਸਲ ਸੰਗਰੂਰ ਦੇ ਖੰਡਿਆਲ ਪਿੰਡ ਦੇ ਵਿੱਚ ਨਹਿਰ ਵਿੱਚ ਪੰਜਾਹ ਫੁੱਟ ਦਾ ਲੰਬਾ ਪਾੜ ਪੈ ਗਿਆ, ਜਿਸ ਨੂੰ ਬੰਦ ਕਰਨ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਜ ਲੋਕ ਇਸ ਵਕਤ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ ਤਾਂ ਕਹਿ ਰਹੇ ਨੇ ਕਿ ਉਹਨਾਂ ਨੂੰ ਚੌਵੀ ਘੰਟੇ ਹੋ ਚੁੱਕੇ ਨੇ, ਹਜੇ ਤੱਕ ਨਹਿਰ ਦਾ ਜਿਹੜਾ ਪਾੜ ਨਹੀਂ ਪੂਰਿਆ ਗਿਆ। ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਤੇ ਉੱਥੇ ਹੀ ਕਿਸਾਨ ਵੀ ਕਿਤਨਾ ਕਿਤੇ ਚਿੰਤਾ ਦੇ ਵਿੱਚ ਹੈ ਕਿ ਅਗਰ ਇਹ ਪਾਣੀ ਉਹਨਾਂ ਦੀਆਂ ਫਸਲਾਂ ਤੱਕ ਚਲਾ ਗਿਆ, ਫਸਲਾਂ ਦੇ ਵਿੱਚ ਭਰ ਗਿਆ ਤਾਂ ਫਸਲਾਂ ਜਿਹੜੀਆਂ ਤਬਾਹ ਹੋ ਜਾਣਗੀਆਂ। ਹਾਲਾਂਕਿ ਮੌਕੇ ਤੇ ਜਿਹੜਾ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਮੌਕੇ ਤੇ ਜਿਹੜੀ ਸਥਿਤੀ ਕਿਹੋ ਜਿਹੀ ਬਣੀ ਹੋਈ ਹੈ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ, ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ, ਇੱਥੇ ਹੀ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ, ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ, ਇੱਥੇ ਹੀ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ, ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ, ਇੱਥੇ ਹੀ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ, ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ, ਇੱਥੇ ਹੀ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ, ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ, ਇੱਥੇ ਹੀ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਸਨੈਨਾ। ਕਿਸਾਨਾਂ ਨੂੰ ਉਸ ਵਕਤ ਵੱਡਾ ਝਟਕਾ ਲੱਗਿਆ ਜਦੋਂ ਨਹਿਰ ਦੇ ਵਿੱਚ ਪੰਜਾਹ ਫੁੱਟ ਦਾ ਲੰਬਾ ਪਾੜ ਪੈ ਗਿਆ ਤਾਂ ਕਿਸਾਨਾਂ ਦੀਆਂ ਫਸਲਾਂ ਵੀ ਤਬਾਹ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਤੇ ਉੱਥੇ ਹੀ ਪਿੰਡ ਦੇ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਜਿਹੜਾ ਹੈ ਨਹਿਰ ਦਾ ਪਾੜ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰੇਤਾਂ ਦੀਆਂ ਬੋਰੀਆਂ ਭਰ ਭਰ ਕੇ ਜਿਹੜੀਆਂ ਲਿਜਾਈਆਂ ਜਾ ਰਹੀਆਂ ਨੇ। ਇਸ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਕਿਹਾ ਜਾ ਰਿਹਾ ਹੈ ਕਿ ਚੌਵੀ ਘੰਟੇ ਬੀਤ ਚੁੱਕੇ ਨੇ ਪਰ ਹਜੇ ਤੱਕ ਪਾੜ ਨੂੰ ਭਰਨ ਦਾ ਕਾਰਜ ਜਿਹੜਾ ਜਾਰੀ ਹੈ, ਜਿਹੜਾ ਹਜੇ ਤੱਕ ਪਾੜ ਇਹ ਭਰਿਆ ਨਹੀਂ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈ ਰਿਹਾ। ਦਰਅਸਲ ਸੰਗਰੂਰ ਦੇ ਖੰਡਿਆਲ ਪਿੰਡ ਦੇ ਵਿੱਚ ਨਹਿਰ ਵਿੱਚ ਪੰਜਾਹ ਫੁੱਟ ਦਾ ਲੰਬਾ ਪਾੜ ਪੈ ਗਿਆ, ਜਿਸ ਨੂੰ ਬੰਦ ਕਰਨ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਜ ਲੋਕ ਇਸ ਵਕਤ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ, ਤਾਂ ਕਹਿ ਰਹੇ ਨੇ ਕਿ ਉਹਨਾਂ ਨੂੰ ਚੌਵੀ ਘੰਟੇ ਹੋ ਚੁੱਕੇ ਨੇ, ਹਜੇ ਤੱਕ ਨਹਿਰ ਦਾ ਜਿਹੜਾ ਪਾੜ ਨਹੀਂ ਪੂਰਿਆ ਗਿਆ। ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਤੇ ਉੱਥੇ ਕਿਸਾਨ ਵੀ ਕਿਤਨਾ ਕਿਤੇ ਚਿੰਤਾ ਦੇ ਵਿੱਚ ਹੈ ਕਿ ਅਗਰ ਇਹ ਪਾਣੀ ਉਹਨਾਂ ਦੀਆਂ ਫਸਲਾਂ ਤੱਕ ਚਲਾ ਗਿਆ, ਫਸਲਾਂ ਦੇ ਵਿੱਚ ਭਰ ਗਿਆ, ਤਾਂ ਫਸਲਾਂ ਜਿਹੜੀਆਂ ਤਬਾਹ ਹੋ ਜਾਣਗੀਆਂ। ਹਾਲਾਂਕਿ ਮੌਕੇ ਤੇ ਜਿਹੜਾ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਮੌਕੇ ਤੇ ਜਿਹੜੀ ਸਥਿਤੀ ਕਿਹੋ ਜਿਹੀ ਬਣੀ ਹੋਈ ਹੈ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਗੁਰਪਿਆਰ ਇੱਥੇ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਕਿਸਾਨਾਂ ਨੂੰ ਉਸ ਵਕਤ ਵੱਡਾ ਝਟਕਾ ਲੱਗਿਆ ਜਦੋਂ ਨਹਿਰ ਦੇ ਵਿੱਚ ਪੰਜਾਹ ਫੁੱਟ ਦਾ ਲੰਬਾ ਪਾੜ ਪੈ ਗਿਆ ਤਾਂ ਕਿਸਾਨਾਂ ਦੀਆਂ ਫਸਲਾਂ ਵੀ ਤਬਾਹ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਤੇ ਉੱਥੇ ਹੀ ਪਿੰਡ ਦੇ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਜਿਹੜਾ ਹੈ ਨਹਿਰ ਦਾ ਪਾੜ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰੇਤਾਂ ਦੀਆਂ ਬੋਰੀਆਂ ਭਰ ਭਰ ਕੇ ਜਿਹੜੀਆਂ ਲਿਜਾਈਆਂ ਜਾ ਰਹੀਆਂ ਨੇ। ਇਸ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਕਿਹਾ ਜਾ ਰਿਹਾ ਹੈ ਕਿ ਚੌਵੀ ਘੰਟੇ ਬੀਤ ਚੁੱਕੇ ਨੇ ਪਰ ਹਜੇ ਤੱਕ ਪਾੜ ਨੂੰ ਭਰਨ ਦਾ ਕਾਰਜ ਜਿਹੜਾ ਜਾਰੀ ਹੈ, ਜਿਹੜਾ ਹਜੇ ਤੱਕ ਪਾੜ ਭਰਿਆ ਨਹੀਂ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈ ਰਿਹਾ। ਦਰਅਸਲ ਸੰਗਰੂਰ ਦੇ ਖੰਡਿਆਲ ਪਿੰਡ ਦੇ ਵਿੱਚ ਨਹਿਰ ਵਿੱਚ ਪੰਜਾਹ ਫੁੱਟ ਦਾ ਲੰਬਾ ਪਾੜ ਪੈ ਗਿਆ, ਜਿਸ ਨੂੰ ਬੰਦ ਕਰਨ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਜ ਲੋਕ ਇਸ ਵਕਤ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ ਤਾਂ ਕਹਿ ਰਹੇ ਨੇ ਕਿ ਉਹਨਾਂ ਨੂੰ ਚੌਵੀ ਘੰਟੇ ਹੋ ਚੁੱਕੇ ਨੇ, ਹਜੇ ਤੱਕ ਨਹਿਰ ਦਾ ਜਿਹੜਾ ਪਾੜ ਨਹੀਂ ਪੂਰਿਆ ਗਿਆ। ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਤੇ ਉੱਥੇ ਹੀ ਕਿਸਾਨ ਵੀ ਕਿਤੇ ਨਾ ਕਿਤੇ ਚਿੰਤਾ ਦੇ ਵਿੱਚ ਹੈ ਕਿ ਅਗਰ ਇਹ ਪਾਣੀ ਉਹਨਾਂ ਦੀਆਂ ਫਸਲਾਂ ਤੱਕ ਚਲਾ ਗਿਆ, ਫਸਲਾਂ ਦੇ ਵਿੱਚ ਭਰ ਗਿਆ ਤਾਂ ਫਸਲਾਂ ਜਿਹੜੀਆਂ ਤਬਾਹ ਹੋ ਜਾਣਗੀਆਂ। ਹਾਲਾਂਕਿ ਮੌਕੇ ਤੇ ਜਿਹੜਾ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਮੌਕੇ ਤੇ ਜਿਹੜੀ ਸਥਿਤੀ ਕਿਹੋ ਜਿਹੀ ਬਣੀ ਹੋਈ ਹੈ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।
ਗੁਰਪਿਆਰ, ਇੱਥੇ ਲਾ ਲੈ ਹਲੇ।
ਓਏ ਉਰੇ ਮਾੜਾ ਜਿਹਾ ਉਹ ਬਣਾ ਤਾ ਲੈ।
ਉਹ ਗੁਰਪਿਆਰ, ਇੱਥੇ ਹੀ ਬਣਾ ਲੈ ਹਲੇ, ਪੰਜ ਚਾਰ ਗੱਟੇ ਇੱਥੇ ਲਾ ਲੈ, ਚਾਰ ਪੰਜ ਗੱਟੇ ਇੱਥੇ ਲਾ ਦੇ ਹਲੇ, ਇੱਥੇ ਲਾ ਦੇ।
ਸੇਵਾਦਾਰੋ, ਜਿਹੜੇ ਫ੍ਰੀ ਨੇਗੇ ਉਹ ਲੰਗਰ ਛਕ ਲਓ ਜੀ ਆ ਕੇ। ਜਿਹੜੇ ਬਾਈ ਫ੍ਰੀ ਨੇਗੇ, ਥੋੜਾ ਜਿਹਾ ਟਾਈਮ ਵਾਸਤੇ ਲੰਗਰ ਛਕ ਲਓ, ਆਜੋ ਬਜ਼ੁਰਗੋ।